ਮੈਨੂੰ ਮਸਕੀਨ ਸਾਹਿਬ ਦੀ ਇੱਕ ਗੱਲ ਯਾਦ ਆਈ, ਉਹ ਅਕਸਰ ਸੁਣਾਉਂਦੇ ਹੁੰਦੇ ਸੀ katha. ਕਹਿੰਦੇ ਮੈਂ ਜੰਮੂ katha ਕਰਨ ਗਿਆ ਤਾਂ ਜੰਮੂ ਕਸ਼ਮੀਰ ਉਹਨਾਂ ਦੀ katha ਚੱਲਦੀ ਸੀ ਥੋੜ੍ਹੇ ਦਿਨ ਦੀ। ਦੂਜੇ ਤੀਜੇ ਦਿਨ ਹੀ katha ਕਰਦੇ ਆ, ਕਹਿੰਦੇ ਮੇਰੀ ਦਾੜ੍ਹ ਵਿੱਚ ਦਰਦ ਜਿਹੜਾ ਸੀ ਉਹ ਹੋਣ ਲੱਗ ਪਿਆ। ਚਲੋ ਉਹ ਦਿਨ ਤਾਂ ਲੰਘ ਗਿਆ। ਜਦੋਂ ਅਗਲੇ ਦਿਨ katha ਸੀ, ਉਦੋਂ katha ਵਿੱਚ ਦਰਦ ਇੰਨਾ ਹੋਇਆ ਦਾੜ੍ਹ ਵਿੱਚ, ਤਾਂ ਉਹ ਕਹਿੰਦੇ ਮੈਨੂੰ katha ਵਿਚਕਾਰ ਰੋਕਣੀ ਪਈ, ਅੱਧਾ ਕੁ ਘੰਟਾ ਲਾ ਕੇ ਮੈਂ ਮਾਫੀ ਮੰਗ ਲਈ ਵੀ ਕੀਰਤਨ ਕਰਾ ਲਓ। ਜਦੋਂ katha ਸਮਾਪਤ ਹੋਈ, ਸੰਗਤ ਨਾਲ ਬਾਹਰ ਆ ਗਈ। ਬਿਲਕੁਲ ਗੁਰਦੁਆਰੇ ਦੇ ਬਾਹਰ ਗੁਰਦੁਆਰੇ ਦੀਆਂ ਦੁਕਾਨਾਂ ਵਿੱਚ ਇੱਕ ਮੁਸਲਮਾਨ ਸਬਜ਼ੀ ਦੀ ਦੁਕਾਨ ਕਰਦਾ ਹੈ। ਕਹਿੰਦੇ ਉਹਨੇ ਪੁੱਛਿਆ ਵੀ ਅੱਜ ਜਿਹੜੇ ਤੁਹਾਡੇ ਕਥਾਕਾਰ ਆਏ ਨੇ, ਇਹਨਾਂ ਨੇ ਬਹੁਤ ਥੋੜ੍ਹਾ ਸਮਾਂ katha ਕੀਤੀ ਹੈ। ਤਾਂ ਉਹ ਦੱਸਣ ਵਾਲਿਆਂ ਕਿਹਾ ਜੀ ਉਹ ਅੱਜ ਠੀਕ ਨਹੀਂ, ਉਹਨਾਂ ਦੀ ਦਾੜ੍ਹ ਵਿੱਚ ਦਰਦ ਹੈ, ਇਸ ਲਈ ਉਹਨੇ ਅੱਧਾ ਕੁ ਘੰਟਾ ਲਾਇਆ ਹੈ, ਤਾਂ ਉਹ katha ਸਮਾਪਤ ਕਰਕੇ ਚਲੇ ਗਏ। ਉਹ ਜਿਹੜਾ ਮੁਸਲਮਾਨ ਸਬਜ਼ੀ ਵੇਚਣ ਵਾਲਾ, ਉਹਨੇ ਕਿਹਾ ਦਾੜ੍ਹ ਦਾ ਇਲਾਜ ਤਾਂ ਮੇਰੇ ਕੋਲ ਬਹੁਤ ਵਧੀਆ ਹੈ, ਗਿਆਨੀ ਜੀ ਨੂੰ ਮੇਰੇ ਕੋਲ ਲੈ ਕੇ ਆਓ। ਉਹ ਬੰਦਿਆਂ ਨੇ ਜਾ ਕੇ ਗਿਆਨੀ ਮਸਕੀਨ ਸਾਹਿਬ ਨੂੰ ਕਿਹਾ, ਕਹਿੰਦੇ ਜੀ ਉਹ ਜਿਹੜਾ ਬਾਹਰ ਮੁਸਲਮਾਨ ਸਬਜ਼ੀ ਵੇਚਦਾ ਨਾ ਦੁਕਾਨ ਤੇ, ਉਹਦੇ ਕੋਲ ਦਾੜ੍ਹ ਦਾ ਇਲਾਜ ਬਹੁਤ ਵਧੀਆ, ਜੇ ਤੁਸੀਂ ਚੱਲੋ ਉਹਨੇ ਹੁਣੇ ਠੀਕ ਕਰ ਦੇਣਾ, ਉਹਦੇ ਕੋਲ ਦਾੜ੍ਹ ਦਾ ਮੰਤਰ ਹੈ। ਕਹਿੰਦੇ ਅਸੀਂ ਵੀ ਵੇਖਿਆ, ਜਦੋਂ ਗੁਰਦੁਆਰੇ ਆਈ ਜਾਈਦਾ, ਲੋਕੀ ਉਹਦੇ ਕੋਲ ਬਾਹਰ ਬੈਂਚ ਤੇ ਬੈਠੇ ਹੁੰਦੇ ਨੇ, ਉਹ ਲੋਕਾਂ ਦੀਆਂ ਦਾੜ੍ਹਾਂ ਠੀਕ ਕਰਦਾ, ਉਹਦੇ ਕੋਲ ਦਾੜ੍ਹ ਠੀਕ ਕਰਨ ਦਾ ਮੰਤਰ ਹੈ, ਗਿਆਨੀ ਜੀ ਚਲੋ। ਮਸਕੀਨ ਸਾਹਿਬ ਕਹਿੰਦੇ ਮੈਂ ਚਲਾ ਗਿਆ ਵੀ ਜੇ ਬਿਨਾਂ ਦਵਾਈ ਤੋਂ ਠੀਕ ਹੁੰਦਾ ਹੋਰ ਕੀ ਚਾਹੀਦਾ। ਕਹਿੰਦੇ ਜਦੋਂ ਗਏ ਉਹਨੇ ਆਪਣੇ ਲੱਕੜ ਦੇ ਬੈਂਚ ਤੇ ਬਿਠਾ ਲਿਆ, ਉਹਦੇ ਉੱਤੇ ਬਿਠਾ ਕੇ ਤੇ ਉਹਨੇ ਇੱਕ ਛੋਟੀ ਜਿਹੀ ਲੱਕੜ ਆਪਣੇ ਹੱਥ ਵਿੱਚ ਲਈ, ਮੰਤਰ ਪੜ੍ਹਨ ਲੱਗ ਪਿਆ। ਕਹਿੰਦੇ ਜਦੋਂ ਇਦਾਂ ਲੱਕੜ ਰੱਖ ਕੇ ਉਹਨੇ ਮੰਤਰ ਪੜ੍ਹਿਆ ਨਾ, ਮੰਤਰ ਪੜ੍ਹਨ ਤੋਂ ਬਾਅਦ ਕਹਿੰਦਾ ਗਿਆਨੀ ਜੀ ਕਿੱਦਾਂ ਥੋੜ੍ਹਾ ਦਰਦ ਦਾ ਆਰਾਮ ਪਿਆ? ਉਹ ਕਹਿੰਦੇ ਨਹੀਂ। ਕਹਿੰਦੇ ਚਲੋ ਆਪਾਂ ਦੁਬਾਰਾ ਠਾਕ ਦਿੰਨੇ ਹਾਂ। ਉਹਨੇ ਮੰਤਰ ਪੜ੍ਹ ਕੇ ਦੁਬਾਰਾ ਫਿਰ ਠਾਕੀ ਦਾੜ੍ਹ, ਫਿਰ ਉਹਨੇ ਮੰਤਰ ਪੜ੍ਹਿਆ। ਕਹਿੰਦੇ ਹੁਣ ਤਾਂ ਫਰਕ ਪੈ ਗਿਆ ਹੋਣਾ। ਮਸਕੀਨ ਸਾਹਿਬ ਕਹਿੰਦੇ ਨਹੀਂ, ਦਰਦ ਹੋਰ ਵੱਧ ਗਿਆ। ਉਹ ਕਹਿੰਦੇ ਜੀ ਤਿੰਨ ਵਾਰ ਦਾੜ੍ਹ ਠਾਕੀ ਜਾ ਸਕਦੀ ਹੈ, ਚੌਥੀ ਵਾਰ ਨਹੀਂ। ਸਾਨੂੰ ਤਿੰਨ ਵਾਰ ਮੰਤਰ ਪੜ੍ਹਨ ਦਾ ਅਧਿਕਾਰ ਹੈ, ਚਲੋ ਮੈਂ ਤੀਜੀ ਵਾਰ ਵੀ ਠਾਕ ਦੇ। ਲੋਕਾਂ ਦੀ ਦਾੜ੍ਹ ਇੱਕ ਵਾਰ ਮੰਤਰ ਪੜ੍ਹਿਆ ਠੀਕ ਹੋ ਜਾਂਦੀ ਹੈ, ਗਿਆਨੀ ਜੀ ਤੁਹਾਡਾ ਦੋ ਵਾਰ ਮੰਤਰ ਪੜ੍ਹ ਦਿੱਤਾ ਤਾਂ ਵੀ ਤੁਹਾਡੀ ਦਾੜ੍ਹ ਨਹੀਂ ਠੀਕ ਹੋਈ। ਕਹਿੰਦੇ ਚਲੋ ਤੀਜੀ ਵਾਰ ਕਰਦੇ। ਜਦੋਂ ਤੀਜੀ ਵਾਰ ਲੱਕੜ ਰੱਖ ਕੇ ਮੰਤਰ ਪੜ੍ਹਿਆ ਤਾਂ ਮਸਕੀਨ ਸਾਹਿਬ ਕਹਿੰਦੇ ਦਾੜ੍ਹ ਦਾ ਦਰਦ ਵੱਧ ਗਿਆ, ਠੀਕ ਨਹੀਂ ਹੋਇਆ। ਮੈਂ ਉਹਨੂੰ ਕਿਹਾ ਭਰਾਵਾ ਰਹਿਣ ਦੇ, ਮੈਨੂੰ ਦਵਾਈ ਲੈ ਲੈਣ ਦੇ, ਤੇਰੇ ਮੰਤਰ ਨਾਲ ਮੇਰੀ ਦਾੜ੍ਹ ਨਹੀਂ ਠੀਕ ਹੋਈ।
ਜਦੋਂ ਇੰਨੀ ਗੱਲ ਕਹੀ ਤਾਂ ਮੁਸਲਮਾਨ ਮੌਲਵੀ, ਉਹ ਮੁਸਲਮਾਨ ਬੋਲਿਆ, ਉਹ ਕਹਿੰਦਾ, ਗਿਆਨੀ ਜੀ, ਤਿੰਨ ਵਾਰ ਛੱਡੋ, ਮੈਂ ਭਾਵੇਂ ਪੰਜ ਵਾਰ ਮੰਤਰ ਪੜ੍ਹਦਾ, 10 ਵਾਰ ਪੜ੍ਹਦਾ, ਤੁਹਾਡੀ ਦਾੜ੍ਹ ਮੇਰੇ ਤੋਂ ਠੀਕ ਨਹੀਂ ਹੋਣੀ। ਕਹਿੰਦੇ ਮੈਂ ਉਹਨੂੰ ਪੁੱਛਿਆ ਕਿਉਂ? ਉਹ ਕਹਿੰਦਾ ਲੋਕਾਂ ਦੀ ਦਾੜ੍ਹ ਹੋ ਜਾਂਦੀ ਹੈ ਠੀਕ, ਪਰ ਤੁਹਾਡੀ ਨਹੀਂ ਹੋਣੀ। ਪਤਾ ਕਿਉਂ? ਤੁਸੀਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰ ਰਹੇ। ਜਿਹੜੇ ਲੋਕ ਮੇਰੇ ਕੋਲੋਂ ਦਾੜ੍ਹ ਠਕਵਾਉਣ ਆਉਂਦੇ ਨੇ, ਭਾਵ ਮੰਤਰ ਪੜ੍ਹਾਉਣ ਆਉਂਦੇ, ਉਹ ਵਿਸ਼ਵਾਸ ਕਰ ਲੈਂਦੇ ਨੇ। ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰ ਰਹੇ, ਇਸ ਲਈ ਮੇਰੇ ਮੰਤਰ ਦਾ ਅਸਰ ਤੁਹਾਡੇ ਉੱਤੇ ਨਹੀਂ ਹੋਣਾ। ਇਹ ਗੱਲ ਯਾਦ ਰੱਖਿਓ, ਜਿਹੜੀ ਚੀਜ਼ ਤੇ ਵਿਸ਼ਵਾਸ ਹੋਵੇ ਅਸਰ ਹੀ ਉਹਦਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਵਿਸ਼ਵਾਸ ਕਰੀਏ ਕਿ ਨਾਮੇ ਨਾਰਾਇਣ ਨਾਹੀ ਭੇਦ, ਬਾਬੇ ਨਾਮ ਦੇ ਵਿੱਚ ਤੇ ਰੱਬ ਵਿੱਚ ਕੋਈ ਭੇਦ ਨਹੀਂ ਹੈ। ਜੇ 72 ਵਾਰ ਦਰਸ਼ਨ ਹੋਏ, ਵਿਸ਼ਵਾਸ ਕਰੀਏ। ਜਦੋਂ ਵਿਸ਼ਵਾਸ ਰੱਖ ਕੇ ਆਉਂਗੇ ਨਾ, ਫਿਰ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜੇ ਵਿਸ਼ਵਾਸ ਨਾ ਆਇਆ, ਫਿਰ ਪਾਤਸ਼ਾਹ ਕਹਿੰਦੇ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ।